ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਕਾਫੀ ਸਮੇਂ ਬਾਅਦ ਵੀਡੀਓ ਅਪਲੋਡ ਕੀਤੀ ਜਾ ਰਹੀ ਹੈ। ਰੁਝੇਵੇਂ ਦੇ ਕਾਰਨ ਸਮਾਂ ਨਹੀਂ ਨਿਕਲਿਆ। ਸੋ ਅੱਜ ਆਪਾਂ ਦੇਖਦੇ ਹਾਂ ਕਿ ਦਸਮ ਗ੍ਰੰਥ ਵਿੱਚ ਕਲਗੀ ਵਾਲਾ ਯੋਧਾ ਕੌਣ ਹੈ। ਆਮ ਤੌਰ ਤੇ ਆਪਾਂ ਸਾਰੇ ਸਿੱਖ ਦਸਵੇਂ ਪਾਤਸ਼ਾਹ ਨੂੰ ਕਲਗੀਆਂ ਵਾਲਾ ਆਖਦੇ ਹਾਂ, ਕਲਗੀਧਰ ਆਖਦੇ ਹਾਂ। ਦਸਮ ਗ੍ਰੰਥ ਕਲਗੀ ਵਾਲਾ ਯੋਧਾ, ਕਲਗੀਧਰ ਕਿਸ ਨੂੰ ਮੰਨਦਾ ਹੈ? ਆਪਾਂ ਇਸ ਸੰਬੰਧ ਵਿੱਚ ਵਿਚਾਰ ਕਰਦੇ ਹਾਂ। ਬੜੀ ਛੋਟੀ ਜਿਹੀ ਇਹ ਵੀਡੀਓ ਹੈ। ਇਸ ਸੰਬੰਧ ਵਿੱਚ ਆਪਾਂ ਚੱਲਾਂਗੇ ਦਸਮ ਗ੍ਰੰਥ ਵੱਲ, ਕਿਉਂਕਿ ਜੋ ਵੀ ਚਰਚਾ ਕਰਨੀ ਦਸਮ ਗ੍ਰੰਥ ਬਾਰੇ, ਉਹ ਦਸਮ ਗ੍ਰੰਥ ਦਾ ਮੂਲ ਦੇਖ ਕੇ, ਉਹਦੇ ਅਰਥ ਦੇਖ ਕੇ ਕੀਤੀ ਜਾ ਸਕਦੀ ਹੈ। ਜ਼ੁਬਾਨੀ ਕਲਾਮੀ ਨਾ ਕੋਈ ਮੰਨਦਾ ਤੇ ਨਾ ਗੱਲ ਬਣਦੀ ਹੈ। ਤੇ ਜਿਹੜੇ ਇਹੋ ਜਿਹੀਆਂ ਰਚਨਾਵਾਂ ਸੰਬੰਧੀ ਜੋ ਵੀਡੀਓ ਬਣਾਏ ਜਾਂਦੇ ਹਨ, ਬਹੁਤ ਸਾਰੇ ਸੱਜਣ ਵਿਰੋਧ ਇਸ ਕਰਕੇ ਕਰਦੇ ਹਨ ਕਿ ਉਹਨਾਂ ਨੇ ਆਪ ਨਹੀਂ ਪੜ੍ਹਿਆ ਹੁੰਦਾ, ਨਾ ਉਹ ਪੜ੍ਹਨ ਦੀ ਕੋਸ਼ਿਸ਼ ਕਰਦੇ ਹਨ, ਪੜ੍ਹਨ ਦੀ ਰੁਚੀ ਨਹੀਂ ਹੈ, ਵਿਰੋਧ ਕਰਨ ਦੀ ਰੁਚੀ ਹੈ। ਤੋ ਜਿਹੜੀ ਅਗਿਆਨਤਾ ਹੈ, ਇਹ ਗਿਆਨ ਨਾਲ ਹੀ ਦੂਰ ਕੀਤੀ ਜਾ ਸਕਦੀ ਹੈ, ਗੱਲਾਂ ਬਾਤਾਂ ਨਾਲ ਨਹੀਂ। ਸੋ ਸਿੱਖ ਦਾ ਗੁਰੂ ਜਿਹੜਾ ਹੈ, ਉਹ ਸ਼ਬਦ ਹੈ, ਸ਼ਬਦ ਗਿਆਨ ਹੈ। ਸ਼ਬਦ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ, ਜੋ ਗਿਆਨ ਦੀ ਰੌਸ਼ਨੀ ਬਖਸ਼ਦੇ ਹਨ, ਜੋ ਵਿਵੇਕ ਦਾਨ ਦਿੰਦੇ ਹਨ। ਸੋ ਵਿਵੇਕ ਦਾਨ ਦਾ ਮਤਲਬ ਗਿਆਨ ਦਾਨ ਹੀ ਹੁੰਦਾ ਹੈ, ਵਿਵੇਕ ਦਾ ਮਤਲਬ ਗਿਆਨ ਹੁੰਦਾ ਹੈ। ਭਾਵੇਂ ਬਹੁਤ ਸਾਰੇ ਸੱਜਣ ਭਾਂਡੇ ਵੱਖਰੇ ਰੱਖ ਕੇ, ਆਪਣੀ ਰਹਿਤ ਮਰਿਆਦਾ ਵੱਖਰੀ ਬਣਾ ਕੇ ਆਪਣੇ ਆਪ ਨੂੰ ਸਮਝਦੇ ਹਨ ਕਿ ਉਹਨਾਂ ਨੇ ਵਿਵੇਕ ਧਾਰਨ ਕੀਤਾ ਹੋਇਆ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਕਿ ਵਿਵੇਕ ਦਾ ਮਤਲਬ ਗਿਆਨ ਹੁੰਦਾ ਹੈ। ਸੋ ਇਸ ਕਰਕੇ ਅਰਦਾਸ ਵਿੱਚ ਵੀ ਸਿੱਖਾਂ ਨੂੰ ਸਿੱਖੀ ਦਾਨ, ਵਿਵੇਕ ਦਾਨ ਕਿਹਾ ਜਾਂਦਾ ਹੈ। ਤੋ ਵਿਵੇਕ ਦਾਨ ਦਾ ਮਤਲਬ ਹੈ ਗਿਆਨ ਦੀ ਰੌਸ਼ਨੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਗਿਆਨ, ਰੌਸ਼ਨੀ, ਇਹ ਹੈ ਵਿਵੇਕ ਦਾਨ।
ਸੋ ਆਓ ਆਪਾਂ ਚੱਲਦੇ ਹਾਂ। ਦਸਮ ਗ੍ਰੰਥ ਦਾ ਇਹ ਕੀਤਾ ਗਿਆ ਟੀਕਾ ਹੈ ਡਾਕਟਰ ਰਤਨ ਸਿੰਘ ਜੱਗੀ ਵੱਲੋਂ, ਜਿਸ ਤੇ ਹੁਣ ਕੈਮਰਾ ਜਿਹੜਾ ਇਹ ਫੋਕਸ ਹੋ ਗਿਆ ਹੈ। ਇਹਦੇ ਵਿੱਚ ਇੱਕ ਰਚਨਾ ਹੈ ਰੁਦਰ ਅਵਤਾਰ। ਸੋ ਦਾਸ ਇਹ ਵੀ ਦਿਖਾ ਦਿੰਦਾ ਹੈ, ਇੱਧਰ ਹੈ ਇਸ ਪੰਨੇ ਤੇ ਸੱਜੇ ਪਾਸੇ ਰੁਦਰ ਅਵਤਾਰ। ਰੁਦਰ ਅਵਤਾਰ ਨਾਂ ਦੀ ਇਹ ਰਚਨਾ ਹੈ ਤੇ ਇਸ ਰਚਨਾ ਦਾ ਇੱਕ ਬੰਦ ਜਿਹੜਾ ਹੈ ਉਹ 'ਤੇ ਵਿਚਾਰ ਕਰਨੀ ਹੈ। ਬੰਦ ਨੰਬਰ ਹੈ 196। ਸੋ ਬੰਦ ਨੰਬਰ 196 ਹੈ ਰੁਦਰ ਅਵਤਾਰ ਰਚਨਾ ਦਾ, ਤੇ ਇਹ ਰਚਨਾ ਜਿਹੜੀ ਹੈ ਦਸਮ ਗ੍ਰੰਥ ਵਿੱਚ ਦਰਜ ਹੈ। ਉੱਥੋਂ ਇਹ ਪੜ੍ਹੀ ਜਾ ਸਕਦੀ ਹੈ। ਪੰਨਾ ਜਿਹੜਾ ਹੈ ਇਹ 669 ਹੈ ਦਸਮ ਗ੍ਰੰਥ ਦਾ। 669 ਪੰਨੇ ਉੱਤੇ ਹੈਡਿੰਗ ਲਿਖਿਆ ਹੋਇਆ, ਅਥ ਪਾਰਸਨਾਥ ਰੁਦਰ ਅਵਤਾਰ ਕਥਨੰ। ਇਹ ਦੋਹਰਾ ਹੈਡਿੰਗ ਆ, ਵਿੱਚੇ ਪਾਰਸਨਾਥ ਆ ਤੇ ਵਿੱਚੇ ਰੁਦਰ ਅਵਤਾਰ ਹੈ। ਇਸ ਰਚਨਾ ਦਾ ਜਿਹੜਾ ਬੰਦ ਨੰਬਰ 196 ਹੈ, 196 ਬੰਦ ਨੰਬਰ, ਇਹਦੇ ਉੱਤੇ ਵਿਚਾਰ ਕਰਨੀ ਹੈ। ਇੱਥੋਂ ਹੀ ਪਤਾ ਲੱਗਣਾ ਹੈ ਕਿ ਦਸਮ ਗ੍ਰੰਥ ਨੇ ਕਲਗੀ ਵਾਲਾ ਯੋਧਾ ਕਿਸ ਨੂੰ ਕਿਹਾ ਹੈ। ਸੋ ਦਾਸ ਨੇ ਪੰਨਾ ਵੀ ਦੱਸ ਦਿੱਤਾ ਹੈ ਤੇ ਇਹ ਰਚਨਾ ਜਿਹੜੀ ਇਹਦਾ ਹੈਡਿੰਗ ਵੀ ਦੱਸਿਆ ਹੈ ਤੇ ਇਸ ਰਚਨਾ ਦਾ ਬੰਦ ਨੰਬਰ ਜਿਹੜਾ 196, ਜਿਸ ਤੇ ਕੈਮਰਾ ਹੁਣ ਫੋਕਸ ਹੈ। ਤੋ ਆਓ ਥੋੜ੍ਹਾ ਫੋਨ ਵੱਡਾ ਕਰਦੇ ਹਾਂ, ਸਮਝਣ ਵਿੱਚ ਪੜ੍ਹਨ ਵਿੱਚ ਆਸਾਨੀ ਰਹੇਗੀ। ਸੋ ਪਹਿਲਾਂ ਆਪਾਂ ਇਹ 196 ਨੰਬਰ ਪੜ੍ਹਦੇ ਹਾਂ ਬੰਦ, ਫਿਰ ਇਹਦੇ ਆਪਾਂ ਅਰਥ ਵੀ ਪੜ੍ਹਾਂਗੇ ਜੋ ਡਾਕਟਰ ਰਤਨ ਸਿੰਘ ਜੱਗੀ ਨੇ ਕੀਤੇ ਹਨ ਸੱਜੇ ਪਾਸੇ। ਤੇ ਪਹਿਲਾਂ ਆਪਾਂ ਇਹ ਪੜ੍ਹਦੇ ਹਾਂ। ਤਬਲ ਬਾਜ ਘੁੰਗਰਾਰ ਸੀਸ ਕਲਗੀ ਜਿਹਾ ਸੋਹਤ, ਦਵੈ ਕਿਰਪਾਨ ਗਜਗਾਹ ਨਿਰਖ ਨਾਰੀ ਨਰ ਮੋਹਤ। ਅਮਿਤ ਰੂਪ ਅਮਿਤੋਜ ਬਿਕਟ ਬਾਨੈਤ ਅਮਿਟ ਭਟ, ਅਤਿ ਸੁਭਾ ਅਤਿ ਸੂਰ ਅਜੈ ਅਨਭਿੱਦ ਸੋ ਅਨਕਟ। ਇਹ ਭਾਂਤਿ ਭਰਮ ਅਨਭਿੱਦ ਭਟ, ਜਿ ਦਿਨ ਕ੍ਰੁੱਧ ਜੀਅ ਧਾਰ ਹੈ। ਬਿਨ ਇਕ ਵਿਚਾਰ ਅਵਿਚਾਰ ਨ੍ਰਿਪ, ਸਸ ਔਰ ਨਾ ਆਨ ਉਬਾਰ ਹੈ। 196 ਨੰਬਰ ਤੇ ਆਪਾਂ ਫੌਂਟ ਮੋਟਾ ਕਰਕੇ ਇਹ ਪੜ੍ਹਿਆ ਹੈ, ਨੰਬਰ 196। ਹੁਣ ਆਪਾਂ ਇਹਦੇ ਅਰਥ ਨਾਲ ਹੀ ਸੱਜੇ ਪਾਸੇ ਅਰਥ ਵੀ ਨਾਲ ਦਿੱਤੇ ਹੋਏ ਹਨ। ਇਹ ਜੋ ਟੀਕਾ ਹੈ, ਇਹ ਆਨਲਾਈਨ ਉਪਲਬਧ ਹੈ, ਇਹਦਾ PDF ਮਿਲਦਾ ਹੈ, ਉੱਥੋਂ ਇਹ ਪੜ੍ਹਿਆ ਜਾ ਸਕਦਾ ਹੈ। ਲਓ, ਹੁਣ ਆਪਾਂ ਅਰਥ ਪੜ੍ਹਦੇ ਹਾਂ। ਇਹ ਜਿਹੜਾ ਘੋੜੇ ਤੇ ਸਵਾਰ ਹੈ, ਜਿਹਨੇ ਕਲਗੀ ਪਹਿਨੀ ਹੋਈ ਹੈ, ਇਹ ਦਸਮ ਗ੍ਰੰਥ ਦਾ ਯੋਧਾ ਕਿਹੜਾ ਹੈ ਜਿਸ ਨੇ ਸ਼ੀਸ਼ ਤੇ ਕਲਗੀ ਲਾਈ ਹੋਈ ਹੈ? ਕਲਗੀਧਰ ਜਿਸ ਨੂੰ ਕਹਿੰਦੇ ਆ, ਕਲਗੀ ਪਹਿਨਣ ਵਾਲਾ ਕੌਣ ਹੈ? ਸੋ ਇਹਦਾ ਅਰਥ ਆਪਾਂ ਅਰਥ ਪੜ੍ਹਦੇ ਹਾਂ ਇੱਧਰ। ਸੋ ਇਹ ਸੱਜੇ ਪਾਸੇ ਨਾਲ ਹੀ ਅਰਥ ਲਿਖੇ ਹੋਏ ਨੇ। ਘੋੜੇ ਉੱਤੇ ਰੱਖੇ ਹੋਏ ਧੌਂਸੇ ਨੂੰ ਵਜਾਉਂਦਾ ਹੈ, ਸਿਰ ਉੱਤੇ ਘੁੰਗਰਾਲੇ ਵਾਲ ਹਨ ਅਤੇ ਸਿਰ ਉੱਤੇ ਕਲਗੀ ਸ਼ੋਭਦੀ ਹੈ। ਦੋ ਕਿਰਪਾਨਾਂ ਧਾਰਨ ਕੀਤੀਆਂ ਹੋਈਆਂ ਹਨ ਅਤੇ ਸਿਰ ਉੱਤੇ ਜਿਗਾ ਨੂੰ ਸਜਾਇਆ ਹੈ, ਜਿਸ ਨੂੰ ਵੇਖ ਕੇ ਨਰ ਨਾਰੀ ਮੋਹਿਤ ਹੋ ਰਹੇ ਹਨ। ਉਸ ਦਾ ਅਮਿਤ ਰੂਪ ਹੈ, ਅਮਿਤ ਤੇਜ ਹੈ, ਕਠੋਰ ਤੀਰ ਅੰਦਾਜ਼ ਅਤੇ ਨਾ ਮਿਟਣ ਵਾਲਾ ਯੋਧਾ ਹੈ। ਅਤੀ ਸੁੰਦਰ ਬਾਹਾਂ ਵਾਲਾ, ਅਤੀ ਅਧਿਕ ਸ਼ੂਰਵੀਰ, ਨਾ ਜਿੱਤਿਆ ਜਾ ਸਕਣ ਵਾਲਾ, ਨਾ ਭੇਦੇ ਜਾ ਸਕਣ ਵਾਲਾ। ਸੋ ਭੇਦਣ ਦਾ ਮਤਲਬ ਹੈ ਛੇਕ ਕਰਨਾ, ਤੋੜਨਾ, ਵੰਡਣਾ, ਅਤੇ ਨਾ ਕੱਟੇ ਜਾ ਸਕਣ ਵਾਲਾ। ਇਸ ਤਰ੍ਹਾਂ ਦਾ ਨਾ ਭੇਦੇ ਜਾ ਸਕਣ ਵਾਲਾ ਭਰਮ ਨਾਂ ਦਾ ਸੂਰਮਾ ਇੱਕ ਵਾਰ ਫਿਰ ਆਖਦਾ ਹਾਂ, ਇਸ ਤਰ੍ਹਾਂ ਦਾ ਨਾ ਕੱਟੇ ਜਾਣ ਵਾਲਾ, ਨਾ ਭੇਦੇ ਜਾਣ ਵਾਲਾ ਸੂਰਮਾ ਕੌਣ ਹੈ? ਭਰਮ ਨਾਂ ਦਾ ਸੂਰਮਾ ਹੈ, ਭਰਮ ਨਾਂ ਦਾ ਸੂਰਮਾ। ਜਿਸ ਦਿਨ ਉਹ ਇਹ ਸੂਰਮਾ ਜਿਹੜਾ ਭਰਮ ਹੈ, ਮਨ ਵਿੱਚ ਕ੍ਰੋਧ ਧਾਰਨ ਕਰੇਗਾ, ਹੇ ਰਾਜਨ, ਉਸ ਦਿਨ ਬਿਨਾਂ ਇੱਕ ਵਿਚਾਰ ਅਵਿਚਾਰ ਦੇ ਹੋਰ ਕੋਈ ਵੀ ਬਚਾ ਨਹੀਂ ਸਕੇਗਾ। ਨੰਬਰ 196। ਇਹ ਕਥਾ ਜਿਹੜੀ ਕੋਈ ਸੁਣਾ ਰਿਹਾ, ਉਹਦੇ ਵਿੱਚ ਦੱਸ ਰਿਹਾ ਕਿ ਜਿਹਦੇ ਸਿਰ ਤੇ ਕਲਗੀ ਸ਼ੋਭ ਰਹੀ ਹੈ ਦਸ਼ਮ ਗ੍ਰੰਥ ਵਿੱਚ, ਉਹ ਕੌਣ ਹੈ? ਉਹ ਇੱਕ ਯੋਧਾ ਹੈ, ਉਹ ਇੱਕ ਸ਼ੂਰਵੀਰ ਹੈ, ਉਹ ਦੋ ਕਿਰਪਾਨਾਂ ਪਹਿਨਣ ਵਾਲਾ ਹੈ। ਪਰ ਹੈ ਕੌਣ? ਹੈ ਕੌਣ? ਉਹ ਹੈ ਭਰਮ ਨਾਂ ਦਾ ਸੂਰਮਾ, ਭਰਮ ਨਾਂ ਦਾ ਸ਼ੂਰਵੀਰ। ਸੋ ਇਸ ਤਰ੍ਹਾਂ ਦਸਮ ਗ੍ਰੰਥ ਨੇ ਕਲਗੀਆਂ ਵਾਲਾ ਜਿਹੜਾ ਹੈ ਯੋਧਾ ਹੈ, ਸ਼ੂਰਵੀਰ ਹੈ, ਜਿਸ ਨੂੰ ਸਿੱਖ ਦਸਵੇਂ ਪਾਤਸ਼ਾਹ ਆਖਦੇ ਹਨ ਕਲਗੀਆਂ ਵਾਲਾ। ਪਰ ਦਸਮ ਗ੍ਰੰਥ ਕਹਿੰਦਾ ਹੈ ਕਿ ਕਲਗੀਆਂ ਵਾਲਾ ਯੋਧਾ ਜਿਹੜਾ ਹੈ, ਦੋ ਕਿਰਪਾਨਾਂ ਪਹਿਨਣ ਵਾਲਾ, ਤੀਰਅੰਦਾਜ਼, ਨਰ ਨਾਰੀ ਜਿਸ ਤੇ ਮੋਹਿਤ ਹੋ ਜਾਣ, ਸੁੰਦਰ ਸਰੂਪ ਵਾਲਾ, ਬੜੇ ਤੇਜ ਵਾਲਾ, ਜਿਸ ਨੂੰ ਕੋਈ ਜਿੱਤ ਨਹੀਂ ਸਕਦਾ, ਇਹ ਜਿਹੜਾ ਸੂਰਮਾ ਦਸਮ ਗ੍ਰੰਥ ਦਾ ਹੈ, ਇਹਦਾ ਨਾਂ ਹੈ ਭਰਮ। ਭਰਮ ਨਾਂ ਦਾ ਇਹ ਯੋਧਾ ਹੈ ਜਿਸ ਦੇ ਸਿਰ ਦੇ ਉੱਤੇ ਕਲਗੀ ਜਿਗਾ ਸ਼ੋਭ ਰਹੀ ਹੈ। ਤੋ ਇਹ ਹੈ ਪਿਆਰਿਓ ਅੱਜ ਦੀ ਵਿਚਾਰ ਦਾ ਸੰਖੇਪ। ਦਸਮ ਗ੍ਰੰਥ ਵਿੱਚ ਕਲਗੀ ਅਤੇ ਜਿਗਾ ਪਹਿਨਣ ਵਾਲਾ ਯੋਧਾ ਕੌਣ ਹੈ, ਇਸ ਦਾ ਆਪਾਂ ਇਹ ਭੇਦ ਲੱਭਿਆ ਹੈ। 196 ਨੰਬਰ ਬੰਦ ਹੈ। ਰੁਦਰ ਅਵਤਾਰ ਪਾਰਸਨਾਥ ਨਾਂ ਦੀ ਰਚਨਾ ਹੈ। ਤੇ ਇੱਥੋਂ ਜੋ ਟੀਕਾ ਹੈ ਡਾਕਟਰ ਰਤਨ ਸਿੰਘ ਜੱਗੀ ਦੁਆਰਾ ਕੀਤਾ ਹੋਇਆ, ਉਸ ਤੋਂ ਆਪਾਂ ਇਹ ਬੰਦ ਪੜ੍ਹਿਆ ਹੈ ਅਤੇ ਉਹਦੇ ਅਰਥ ਵੀ ਵਿਚਾਰੇ ਹਨ ਅਤੇ ਸਾਬਤ ਕੀਤਾ ਹੈ ਕਿ ਦਸਮ ਗ੍ਰੰਥ ਨੇ ਕਲਗੀਆਂ ਵਾਲੇ ਨੂੰ, ਯੋਧੇ ਨੂੰ, ਕਿਹੜੇ ਯੋਧੇ ਨੂੰ ਮੰਨਿਆ ਹੈ ਕਲਗੀਆਂ ਵਾਲਾ? ਭਰਮ ਨੂੰ। ਭਰਮ ਨਾਂ ਦਾ ਯੋਧਾ, ਇਹਦੇ ਸਿਰ ਤੇ ਜਿਗਾ, ਇਹਦੇ ਉੱਤੇ ਕਲਗੀ ਹੈ, ਇਹ ਕਲਗੀ ਵਾਲਾ ਯੋਧਾ। ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।